ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਨਸ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜਿੱਥੇ ਕਿ ਇੱਕ ਵਾਰ ਫਿਰ ਤੋਂ ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਦੱਸ ਦਈਏ ਕਿ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਨੇ cross border narco arm supply network ਦਾ ਪਰਦਾਫਾਸ਼ ਕੀਤਾ ਹੈ, ਜਿਹਦੇ ਵਿੱਚ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਗਰੁੱਪ ਡਰੋਨ ਰਾਹੀਂ ਪਾਕਿਸਤਾਨ ਤੋਂ ਭੇਜੇ ਜਾਣ ਵਾਲੇ ਹਥਿਆਰਾਂ ਨੂੰ ਬਰਾਮਦ ਕਰਕੇ ਅੱਗੇ ਵੱਖ-ਵੱਖ ਗੈਂਗਸਟਰਾਂ, ਬਦਮਾਸ਼ਾਂ ਤੇ ਐਂਟੀ ਨੈਸ਼ਨਲ ਤੱਤਾਂ ਨੂੰ ਸਪਲਾਈ ਕਰਦਾ ਸੀ। ਕਾਰਵਾਈ ਦੌਰਾਨ ਇੱਕ ਕਿਲੋ ਹੈਰੋਇਨ ਸਣੇ ਕਈ ਪਿਸਤਲ ਤੇ ਹੋਰ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਪੁਲਿਸ ਦੇ ਮੁਤਾਬਿਕ ਇਹ ਪੰਜੇ ਦੋਸ਼ੀ ਇੰਟਰਨੈਸ਼ਨਲ ਬਾਰਡਰ ਨਾਲ ਸੰਬੰਧਿਤ ਪਿੰਡਾਂ ਦੇ ਰਹਿਣ ਵਾਲੇ ਨੇ ਅਤੇ ਅਠਾਰਾਂ ਤੋਂ ਇਕੱਤੀ ਸਾਲ ਦੀ ਉਮਰ ਦੇ ਨੇ। ਇਹ ਲੋਕ ਵੱਖ-ਵੱਖ ਛੋਟੇ ਕੰਮ ਕਰਦੇ ਨੇ, ਜਿਵੇਂ ਕਿ ਕੋਈ ਹੇਅਰ ਕਟਿੰਗ ਕਰਦਾ ਹੈ, ਲੇਬਰ ਤੇ ਕਾਰਪੈਂਟਰੀ ਕਰਦਾ ਹੈ, ਪਰ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਇਹਨਾਂ ਵੱਲੋਂ ਇਹ ਨਸ਼ਾ ਤੇ ਹਥਿਆਰ ਤਸਕਰੀ ਦਾ ਕੰਮ ਕਰਦੇ ਨੇ। ਸੀਆਈਏ ਸਟਾਫ ਨੇ ਨਾਕਾਬੰਦੀ ਦੌਰਾਨ ਪਹਿਲਾਂ ਇੱਕ ਨੌਜਵਾਨ, ਜਿਸ ਦਾ ਨਾਮ ਆਕਾਸ਼ ਮਸੀਹ, ਅਤੇ ਦੂਸਰਾ ਪ੍ਰਿੰਸ ਨੂੰ ਛੇਹਰਟਾ ਤੋਂ ਗ੍ਰਿਫਤਾਰ ਕੀਤਾ, ਜਿਨ੍ਹਾਂ ਤੋਂ ਦੋ ਪਿਸਤੌਲ ਕਾਬੂ ਕੀਤੇ ਗਏ। ਪੁੱਛਗਿੱਛ ਅੱਗੇ ਵਧੀ ਤਾਂ ਕਰਮਵੀਰ ਤੇ ਸੁਖਵਿੰਦਰ ਤੋਂ ਤਿੰਨ ਹੋਰ ਪਿਸਤਲ ਤੇ ਇੱਕ ਕਿਲੋ ਹੈਰੋਇਨ ਬਰਾਮਦ ਹੋਈ। ਆਖਿਰ ਵਿੱਚ ਗੁਰਪੇਜ, ਜਿਸ ਨੂੰ ਕਿ ਪੇਜਾ ਵੀ ਕਿਹਾ ਜਾਂਦਾ ਹੈ, ਉਸ ਨੂੰ ਵੀ ਗ੍ਰਿਫਤਾਰ ਕੀਤਾ ਤੇ ਉਸ ਕੋਲੋਂ ਵੀ ਪਿਸਤੌਲ ਬਰਾਮਦ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਜੋ ਆਰੋਪੀ ਨੇ, ਇਹ ਸੋਸ਼ਲ ਮੀਡੀਆ ਦੇ ਰਾਹੀਂ ਪਾਕਿਸਤਾਨੀ ਹੈਂਡਲਰਾਂ ਨਾਲ ਸੰਪਰਕ 'ਚ ਰਹਿੰਦੇ ਨੇ। ਪਹਿਲਾਂ ਉਹਨਾਂ ਨੇ ਪ੍ਰੀ ਡੈਸਟੀਨੇਟਡ ਲੋਕੇਸ਼ਨ ਭੇਜੇ ਜਾਂਦੇ ਨੇ, ਫਿਰ ਡਰੋਨ ਡ੍ਰੌਪ ਹੁੰਦਾ ਹੈ ਤੇ ਇਸ ਤੋਂ ਬਾਅਦ ਉਹ ਅੱਗੇ ਇਸ ਨੈਟਵਰਕ ਦਾ ਇਸਤੇਮਾਲ ਕਰਕੇ ਅੱਗੇ ਲਿੰਕ ਤੱਕ ਸਪਲਾਈ ਪਹੁੰਚਾਉਂਦੇ ਨੇ। ਗ੍ਰਿਫਤਾਰ ਕੀਤੇ ਗਏ ਆਰੋਪੀਆਂ ਨੂੰ ਉਹਨਾਂ ਦੇ ਟਾਰਗੇਟ ਤੇ ਅਗਲੀ ਲੋਕੇਸ਼ਨ ਅਜੇ ਮਿਲਣੀ ਸੀ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਸ ਗਰੁੱਪ ਨੂੰ ਬੇਨਕਾਬ ਕਰ ਦਿੱਤਾ ਹੈ।
ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਦੁਬਾਰਾ। ਇਹਦੇ 'ਚ ਅਸੀਂ ਕ੍ਰਾਸ ਬਾਰਡਰ ਇੱਕ ਨਾਰਕੋ ਆਰਮਸ ਜਿਹੜਾ ਨੈਟਵਰਕ ਆਪਾਂ ਕਹਿ ਸਕਦੇ ਹਾਂ, ਉਹਨੂੰ ਬਸਟ ਕੀਤਾ, ਡਿਸਮੈਂਟਲ ਕੀਤਾ। ਇਹਦੇ 'ਚ ਛੇ ਸਫਿਸਟੀਕੇਟਡ ਪਿਸਟਲ ਫੜੇ ਗਏ ਹੈ, ਪੰਜ ਦੋਸ਼ੀ ਗ੍ਰਿਫਤਾਰ ਹੈ, ਇੱਕ ਕਿਲੋ ਦਸ ਗ੍ਰਾਮ ਹੀਰੋਇਨ ਰਿਕਵਰ ਕੀਤੀ ਗਈ ਹੈ। ਇਹ ਸਾਰਾ ਜਿਹੜਾ ਕਨਸਾਈਨਮੈਂਟਸ ਨੇ ਪਿਸਟਲਸ ਦੀਆਂ ਤੇ ਹੀਰੋਇਨ ਦੀਆਂ, ਇਹ ਪੰਜੋ ਜਿਹੜੇ ਦੋਸ਼ੀ ਨੇ ਉਹਨਾਂ ਵੱਲੋਂ ਪਾਕ ਬੇਸਡ ਇੱਕ ਸਮਗਲਰ ਦਾ ਕਾਮਨ ਕੰਟੈਕਟ ਹੈਗਾ, ਡਰੋਨ ਦੇ ਰਾਹੀਂ ਪੁਸ਼ ਇਨ ਕੀਤੀਆਂ ਗਈਆਂ ਇੰਡੀਅਨ ਟੈਰੀਟਰੀ ਦੇ ਵਿੱਚ ਅਤੇ ਅੱਗੇ ਵੱਖ-ਵੱਖ ਜਗ੍ਹਾ ਤੇ ਪਹੁੰਚਾਈਆਂ ਗਈਆਂ।
ਔਰ ਇਹਨਾਂ ਨੂੰ ਜਿਹੜਾ ਟਾਸਕਿੰਗ ਹੈਗੀ ਹੈ, ਉਹ ਪਾਕ ਬੇਸਡ ਸਮਗਲਰ ਥਰੂ ਹੀ ਹੋ ਰਹੀ ਹੈ। ਔਰ ਅੱਗੇ ਆ ਕੇ ਇਹ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਚਾਹੇ ਉਹ ਆਰਗੇਨਾਈਜ਼ ਕ੍ਰਾਈਮ ਵਾਲੇ ਗੈਂਗਸਟਰ ਹੋਣ, ਚਾਹੇ ਟੈਰਰਿਸਟ ਮੋਡਿਊਲ ਹੋਣ, ਉਹਨਾਂ ਨੂੰ ਸਪਲਾਈ ਹੁੰਦੀ ਸੀਗੀ। ਇਹ ਸਾਰਾ ਜਿਹੜਾ ਪਹਿਲਾਂ ਇਹਦੇ ਵਿੱਚ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਇਹ। ਇਹਦੇ ਵਿੱਚ ਪਹਿਲਾਂ ਨਾਕਾਬੰਦੀ ਦੇ ਦੌਰਾਨ ਸਾਡੇ ਇੰਸਪੈਕਟਰ ਸੀਆਈਏ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਛੇਹਰਟਾ ਏਰੀਏ ਦੇ ਵਿੱਚ ਆਕਾਸ਼ ਮਸੀਹ ਤੇ ਪ੍ਰਿੰਸ, ਦੋ ਬੰਦਿਆਂ ਨੂੰ ਫੜਿਆ। ਇਹਨਾਂ ਦੋਨਾਂ ਤੋਂ ਇੱਕ ਇੱਕ ਪਿਸਟਲ ਮਿਲਿਆ, ਇੱਕ ਤੀਹ ਬੋਰ ਦਾ ਤੇ ਇੱਕ ਗਲੌਕ। ਉਹਨਾਂ ਦੀ ਪੁੱਛਗਿੱਛ ਤੋਂ ਅੱਗੇ ਸਾਰੀ ਗੱਲ ਚੱਲਦੀ ਰਹੀ। ਫਿਰ ਕਰਨਵੀਰ ਤੇ ਸੁਖਵਿੰਦਰ ਤੋਂ ਤਿੰਨ ਪਿਸਤੌਲ ਮਿਲੇ, ਤੀਹ ਬੋਰ ਪਿਸਟਲ ਤੇ ਨਾਲ ਇੱਕ ਕੇਜੀ ਦਸ ਗ੍ਰਾਮ ਹੀਰੋਇਨ। ਉਹਨਾਂ ਦੇ ਗਾਂਹ ਅੱਗੇ ਜਿਹੜੀ ਹੈ ਪੁੱਛਗਿੱਛ ਤੋਂ ਕਰਨਵੀਰ ਏਲੀਅਸ ਕਰਨ ਤੇ ਗੁਰਭੇਜ ਭੇਜਾ ਤੇ ਇਹ ਸਾਰੇ ਜਿਹੜੇ ਹੈ ਫੜੇ ਗਏ ਤੇ ਇਹਨਾਂ ਤੋਂ ਇੱਕ ਹੋਰ ਪਿਸਟਲ ਵੀ ਰਿਕਵਰ ਹੋਇਆ। ਜੇ ਆਪਾਂ ਇਹਨਾਂ ਦਾ ਪ੍ਰੋਫਾਈਲ ਦੇਖੀਏ, ਸਾਰੇ ਜਿਹੜੇ ਦੋਸ਼ੀ ਨੇ ਬਾਰਡਰ ਦੇ ਨਾਲ, ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਇਹਨਾਂ ਦੇ ਪਿੰਡ ਨੇ ਔਰ ਏਜ ਗਰੁੱਪ ਜਿਹੜਾ ਅਠਾਰਾਂ ਤੋਂ ਇਕੱਤੀ ਸਾਲ ਹੈ ਔਰ ਮਾਈਨਰ ਛੋਟਾ ਅ, ਕੰਮ ਕਰਦੇ ਆ, ਜਿਵੇਂ ਆਕਾਸ਼ ਮਸੀਹ ਹੈ, ਚੌਵੀ ਸਾਲ ਦਾ ਹੈ, ਇਹ ਹੇਅਰ ਕਟਿੰਗ ਦਾ, ਬਾਰਬਰ ਦਾ ਕੰਮ ਕਰਦਾ ਹੈ। ਇਹ ਲੋਪੋਕੇ ਅ, ਅੰਮ੍ਰਿਤਸਰ ਰੂਰਲ ਦੇ ਏਰੀਆ ਦਾ ਰਹਿਣ ਵਾਲਾ, ਪੰਡੋਰੀ ਪਿੰਡ ਦਾ। ਦੂਸਰਾ ਇਸੇ ਪਿੰਡ ਦਾ ਮੁੰਡਾ ਹੈਗਾ ਪ੍ਰਿੰਸ, ਇਹ ਅਠਾਰਾਂ ਸਾਲ ਦਾ ਹੈ, ਦਸਵੀਂ ਪਾਸ ਹੈ, ਲੇਬਰ ਦਾ ਕੰਮ ਕਰਦਾ ਹੈ। ਕਰਨਵੀਰ ਕਰਨ ਜਿਹੜਾ ਚੁਗਾਵਾਂ ਅਜਨਾਲਾ ਰੋਡ ਬਾਈਪਾਸ, ਪੀਐਸ ਲੋਪੋਕੇ ਅਗੇਨ, ਅੰਮ੍ਰਿਤਸਰ ਰੂਰਲ, ਬਾਈ ਸਾਲ ਦੀ ਉਮਰ ਹੈ, ਵੈਲਡਿੰਗ ਦਾ ਕੰਮ ਕਰਦਾ। ਸੁਖਵਿੰਦਰ ਜਿਹੜਾ ਇਹ ਵੀ ਲੋਪੋਕੇ ਏਰੀਏ ਦਾ ਹੈਗਾ, ਪੰਜਵੀਂ ਪਾਸ ਹੈ, ਲੇਬਰ ਦਾ ਕੰਮ ਕਰਦਾ ਹੈ, ਤੀਹ ਸਾਲ ਦਾ ਇਹ। ਗੁਰਭੇਜ ਭੇਜਾ ਜਿਹੜਾ ਹੈ ਇਕੱਤੀ ਸਾਲ ਦਾ, ਪਲੱਸ ਟੂ ਕੀਤੀ ਹੋਈ ਹੈ, ਕਾਰਪੈਂਟਰ ਦਾ ਕੰਮ ਕਰਦਾ ਹੈ। ਗੁਰਭੇਜ ਭੇਜਾ ਜਿਹੜਾ ਉਹ ਨਾਲ ਹੀ ਲੱਗਦਾ ਸਰਾਏ ਅਮਾਨਤ ਖਾਨ, ਤਰਨਤਾਰਨ ਦਾ ਜਿਹੜਾ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ। ਤੋ ਬੇਸਿਕਲੀ ਗੱਲ ਕੀ ਹੈ ਕਿ ਉਹ ਅ, ਜਿਹੜਾ ਸੋਸ਼ਲ ਮੀਡੀਆ ਐਪਸ ਨੇ, ਉਹਦੇ ਥਰੂ ਪਾਕ ਬੇਸ ਸਮਗਲਰਸ ਇਹਨਾਂ ਨੂੰ ਕੰਟੈਕਟ ਕਰਦੇ, ਇਹ ਵੀ ਕਰਦੇ ਆ। ਉਸ ਤੋਂ ਬਾਅਦ ਪ੍ਰੀ ਡੈਸਟਿਨਡ ਲੋਕੇਸ਼ਨ ਦੇ ਉੱਤੇ ਡਰੋਨ ਡ੍ਰੌਪਿੰਗ ਹੁੰਦੀ ਹੈ ਵੈਪਨਸ ਦੀ। ਨੈਕਸਟ ਇਹਨਾਂ ਨੂੰ ਆਰਡਰ ਜਿਹੜੇ ਮਿਲਦੇ ਆ ਉਹ ਕਿ ਕਿੱਥੇ ਤੁਸੀਂ ਡਿਲੀਵਰ ਕਰਨੇ, ਕਿਵੇਂ ਕਰਨੇ ਆ। ਤੋ ਇਸ 'ਚ ਅਜੇ ਜਿਹੜੇ ਜਦੋਂ ਪ੍ਰਿੰਸ ਤੇ ਅ, ਫੜੇ ਗਏ ਸ਼ੁਰੂ 'ਚ, ਇਹਨਾਂ ਨੂੰ ਅਜੇ ਟਾਰਗੇਟ ਮਿਲਣਾ ਸੀ, ਇਸੇ ਕਰਕੇ ਇੱਧਰ ਨੂੰ ਆ ਰਹੇ ਸੀਗੇ ਕਿ ਕਿੱਥੇ ਤੁਸੀਂ ਡਿਲੀਵਰੀ ਦੇਣੀ ਹੈ ਤੇ ਦੂਜੇ ਬੰਦਿਆਂ ਕੋਲ ਵੀ ਅੱਗੇ ਅਜੇ ਆਰਡਰਸ ਮਿਲਣੇ ਸੀ, ਤਾਂ ਕਰਕੇ ਉਹ ਉੱਥੋਂ ਹੀ ਪਹਿਲਾਂ ਹੀ ਜਿਹੜੇ ਆ ਸਾਡੇ ਸੀਆਈਏ ਸਟਾਫ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਔਰ ਇਮੀਡੀਏਟਲੀ ਪਹਿਲਾਂ ਹੀ ਉਹਨਾਂ ਨੂੰ ਅਸੀਂ ਜਿਹੜਾ ਅਰੈਸਟ ਕਰਕੇ ਰਿਕਵਰੀ ਕੀਤੀ ਹੈ। ਜਿਹੜਾ ਪੈਟਰਨ ਉਹੀ ਹੈ ਕਿ ਉਹ ਜਿਹੜੇ ਡਰੱਗ ਸਮਗਲਿੰਗ ਦੀਆਂ ਲਾਈਨਸ ਨੇ ਤੇ ਨਾਲ ਆਰਮ ਸਮਗਲਿੰਗ ਦੀਆਂ ਕਾਮਨ ਨੇ ਔਰ ਲੁਕਰੇਟਿਵ ਹੋਣ ਕਰਕੇ ਲੋਕਾਂ ਨੂੰ ਲਾਲਚ ਦੇ ਵਿੱਚ ਲੈ ਕੇ, ਪੈਸੇ ਦਾ ਬਹਿਕਾਵਾ ਦੇ ਕੇ ਉਹਨਾਂ ਲਾਈਨਸ ਦੇ ਥਰੂ ਹੀ ਇਹ ਪੁਸ਼ ਇਨ ਕੀਤੀਆਂ ਜਾਂਦੀਆਂ ਕਨਸਾਈਨਮੈਂਟ, ਚਾਹੇ ਉਹ ਨਾਰਕੋਟਿਕ ਦੀ ਹੋਵੇ, ਔਰ ਚਾਹੇ ਆਰਮਸ ਦੀ ਹੋਵੇ। ਸੋ ਅਲਾਈਵ ਰੱਖਦੇ ਆਪਣਾ ਜਿਹੜਾ ਜਿਹੜਾ ਪਾਕਿਸਤਾਨ ਤੋਂ ਸਾਈਡ ਤੋਂ, ਇੰਟਰਨੈਸ਼ਨਲ ਬਾਰਡਰ ਤੋਂ ਜਿਹੜੀ ਪੁਸ਼ਿੰਗ ਕੀਤੀ ਜਾਂਦੀ ਹੈ, ਸੋ that ਉਹਨਾਂ ਨੇ ਜਦੋਂ ਵੀ ਕਿਤੇ ਹੋਰ ਲੋੜ ਪੈਂਦੀ ਹੈ, ਕੋਈ ਐਕਸਪਲੋਸਿਵ ਭੇਜਣਾ, ਕੋਈ ਹੋਰ ਵੱਡੇ ਆਰਮਸ ਭੇਜਣੇ ਆ, ਉਹ ਲਾਈਨਸ ਉਹਨਾਂ ਦੇ ਅਲਾਈਵ ਰਹਿਣ ਤੇ ਲੋਕ ਇਹਦੇ ਨਾਲ ਜੁੜੇ ਰਹਿਣ ਪੈਸੇ ਦੇ ਲਾਲਚ ਦੇ ਵਿੱਚ। ਤੇ ਇਹ ਸਾਰੀ ਕਾਰਵਾਈ ਦੇ ਵਿੱਚ ਡੀਸੀਪੀ ਰਵਿੰਦਰਪਾਲ ਜੀ ਸਾਡੇ, ਜਗਵਿੰਦਰ ਜੀ ਏਡੀਸੀਪੀ, ਹਰਮਿੰਦਰ ਅ, ਸਾਡੇ ਏਸੀਪੀ ਇਨਵੈਸਟੀਗੇਸ਼ਨ, ਸ਼ਿਵਦਰਸ਼ਨ ਏਸੀਪੀ ਵੈਸਟ ਦੇ ਏਰੀਏ 'ਚ ਪਹਿਲਾਂ ਇਹ ਫੜੇ ਗਏ, ਏਸੀਪੀ ਰਿਸ਼ਵ ਭੋਲਾ ਜੀ, ਇਹਨਾਂ ਵੱਲੋਂ ਸਾਰਿਆਂ ਵੱਲੋਂ ਬਹੁਤ ਕਲੋਜ਼ ਸੁਪਰਵਿਜ਼ਨ ਤੇ ਮੋਨੀਟਰਿੰਗ 'ਚ ਸਾਰਾ ਜਿਹੜਾ ਆਪਰੇਸ਼ਨ ਇਹਨੂੰ ਅੰਜਾਮ ਦਿੱਤਾ ਗਿਆ। ਸੋ ਮੈਂ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ।
ਸਰ, ਅੱਗੇ ਕਿੰਨੀਆਂ ਕੰਸਾਈਨਮੈਂਟ ਅੱਗੇ ਮੰਗਵਾ ਚੁੱਕੇ?
ਇਹ ਅ, ਲੱਗੇ ਹੋਏ ਜੀ ਕਾਫੀ, ਅ, ਮਤਲਬ ਅ, ਇਹ ਸਮਝ ਲਓ ਵੀ ਪੰਜ ਜਣੇ ਹੈ, ਤਕਰੀਬਨ ਦੋ ਤਿੰਨ ਮਹੀਨੇ ਤੋਂ ਐਕਟਿਵ ਸੀਗੇ। ਹੀਰੋਇਨ ਦੀਆਂ ਤੇ ਅ, ਪਿਸਤੌਲ ਦੀਆਂ, ਜਿਹੜੀਆਂ ਪਿਸਟਲ ਦੀਆਂ ਛੋਟੀਆਂ ਕਨਸਾਈਨਮੈਂਟਸ ਪਹਿਲਾਂ ਵੀ ਆ ਚੁੱਕੀਆਂ। ਅਸੀਂ ਇਹਨਾਂ ਤੇ ਅੱਗੇ ਵੀ ਕੰਮ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਤੁਹਾਨੂੰ ਅ, ਅਸੀਂ ਜਲਦੀ ਇਹਦੇ 'ਚ ਸ਼ੇਅਰ ਕਰਾਂਗੇ ਹੋਰ ਵੀ ਜਿਹੜੇ ਸਾਡੇ ਆਪਰੇਸ਼ਨਸ ਇਸ ਸਿਲਸਿਲੇ 'ਚ ਚੱਲ ਰਹੇ ਨੇ, ਕਿਉਂਕਿ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਉੱਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਔਰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਕਾਫੀ ਅ, ਸਾਨੂੰ ਰਿਕਵਰੀ ਦੀ ਆਸ ਵੀ ਹੈ ਤੇ ਹੋਰ ਵੀ ਬੰਦੇ ਅਸੀਂ ਅਰੈਸਟ ਕਰਾਂਗੇ।
ਗੈਂਗਸਟਰ ਕਿਸੇ ਗਰੁੱਪ ਦੇ ਨਾਲ ਜਾਂ ਕੋਈ ਇਹਨਾਂ ਦੀ ਟਾਰਗੇਟ ਕਿਲਿੰਗ, ਇਸ ਦੇ ਬਾਰੇ ਕੋਈ ਅਹ, ਇਹਨਾਂ ਨੇ ਦੱਸੀ ਕੋਈ ਇਨਫੋਰਮੇਸ਼ਨ ਕਿ?
ਨਹੀਂ, ਅਜੇ ਅਜੇ ਇੱਕਦਮ ਨਹੀਂ ਆਈ ਸੀ। ਇਹਨਾਂ ਨੇ ਡਿਲੀਵਰ ਕਰਨੀ ਸੀ, ਅਜੇ ਇਹਨਾਂ ਨੂੰ ਮਿਲਣਾ ਸੀ ਲੋਕੇਸ਼ਨ, ਪਰ ਅ, ਮੈਂ ਅ, ਇਸੇ ਕਰਕੇ ਅ, ਮੁਬਾਰਕਬਾਦ ਦਿੱਤੀ ਹੈ ਆਪਣੀ ਟੀਮ ਨੂੰ ਕਿ ਇਹਨਾਂ ਨੇ ਹੈਂਡਓਵਰ ਕਰਨ ਤੋਂ ਪਹਿਲਾਂ ਹੀ ਅਜੇ ਇਹਨਾਂ ਨੂੰ ਡਾਇਰੈਕਸ਼ਨਸ ਆਉਣੀਆਂ ਸੀ ਪਾਕਿਸਤਾਨ ਤੋਂ ਵੀ ਕਿੱਥੇ ਆਉਣਾ ਹੈ, ਤਾਂ ਹੀ ਇਹ ਛੇਹਰਟਾ ਏਰੀਆ ਜਦੋਂ ਆ ਰਹੇ ਸੀ, ਉੱਥੇ ਇਹ ਫੜੇ ਗਏ ਆ।
ਸਰ, ਦੌਕੇ ਪਿੰਡ ਦੇ ਵਿੱਚ ਪਿੱਛੇ ਤੁਸੀਂ ਕੁਝ ਰਿਕਵਰੀ ਕੀਤੀ ਸੀ ਬਾਰਡਰ ਦੇ ਕੁਝ ਪਿੰਡਾਂ ਦੇ ਵਿੱਚੋਂ, ਉਸ ਲੋਕਲ ਉਹਨਾਂ ਦਾ ਕੁਝ ਪਤਾ ਲੱਗਾ ਜਿਹੜੇ ਕਿ ਡ੍ਰੌਪਿੰਗ ਪੁਆਇੰਟ ਇਹਨਾਂ ਨੂੰ ਦੇ ਦਿੰਦੇ ਆ ਜਾਂ ਅਹ, ਜਿਸ ਜਗ੍ਹਾ ਤੋਂ, ਕਿਉਂਕਿ ਉਹ ਵੀ ਰਲੇ ਹੁੰਦੇ ਪਾਕਿਸਤਾਨ ਦੇ ਵਿੱਚ ਉਸ ਉਸ ਪਾਸੇ, ਕਿ ਜਦੋਂ ਇਹ ਸਪੈਸੀਫਿਕ ਮੰਗਵਾਉਂਦੇ ਨੇ ਪਾਕਿਸਤਾਨ ਤੋਂ, ਡ੍ਰੌਪਿੰਗ ਪੁਆਇੰਟ ਉਹਨੂੰ ਪਤਾ ਲੱਗ ਜਾਂਦੇ ਨੇ, ਫਿਰ ਲੈ ਕੇ ਆਉਂਦੇ ਨੇ, ਉਹਨਾਂ ਨੂੰ ਕਿਸੇ ਨੂੰ ਉਹਨਾਂ ਦੇ ਬਾਰੇ ਕੀਤਾ ਪਤਾ?
ਉਹ ਚੱਲ ਰਹੀ ਹੈ ਜੀ ਕੱਲ, ਉਸੇ ਤੇ ਆਪਰੇਸ਼ਨਸ ਅਸੀਂ ਕੈਰੀ ਫਾਰਵਰਡ ਕਰਦੇ ਹਾਂ ਔਰ ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਸੀਂ ਬੜੀ ਜਲਦੀ ਤੁਹਾਡੇ ਨਾਲ ਹੋਰ ਵੀ ਸ਼ੇਅਰ ਕਰਾਂਗੇ। ਸਾਡੇ ਆਪਸ ਚੱਲਦੇ ਰਹਿੰਦੇ ਆ ਔਰ ਹਰੇਕ ਚੀਜ਼ ਨੂੰ ਅਸੀਂ ਬੜਾ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹਾਂ ਔਰ ਜਿਹੜੇ ਲਿੰਕੇਜਸ ਨੇ, ਡੈਸਟੀਨੇਸ਼ਨਸ ਨੇ, ਲੋਕੇਸ਼ਨਸ ਨੇ, ਉਹ ਸਾਰੀਆਂ ਤੇ ਐਸੋਸੀਏਟਸ ਜਿਹੜੇ ਵੀ ਇਹਨਾਂ ਦੇ ਹੈਗੇ, ਉਹਨਾਂ ਤੇ ਖਾਸ ਤਵੱਜੋ ਦਿੱਤੀ ਜਾਂਦੀ।
ਜਿਹੜਾ ਸਰ ਨਾਈ ਦਾ ਕੰਮ ਕਰਦਾ, ਕਹਿੰਦੇ ਉਹਦਾ ਉਸਤਾਦ ਵੀ ਇਹੀ ਕੰਮ ਕਰਦਾ ਹੈ ਪਹਿਲੇ।
ਹਾਂਜੀ।
ਜਿਹੜਾ ਨਾਈ ਦਾ ਕੰਮ ਕਰਦਾ ਸੀ, ਉਹਦਾ ਉਸਤਾਦ ਵੀ ਇਹੀ ਕੰਮ ਕਰਦਾ।
ਬਾਰਬਰ ਦਾ ਕੰਮ ਕਰਦਾ ਜਿਹੜਾ
ਦੇਖੋ ਯਾਰ, ਉਹੀ ਮੈਂ ਕਹਿ ਰਿਹਾ ਨਾ, ਮੇਨਲੀ ਤਾਂ ਫਾਈਨੈਂਸ਼ੀਅਲ ਜਿਹੜਾ ਇਸ਼ੂ ਹੈ, ਉਹਦੇ ਅਹ, ਲਾਲਚ ਚ ਆ ਕੇ ਬੰਦੇ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਆ। ਉਹਨਾਂ ਨੂੰ ਲੱਗਦਾ ਵੀ ਸ਼ਾਇਦ ਸਾਡਾ ਨਹੀਂ ਪਤਾ ਲੱਗਣਾ, ਬਟ ਸਾਰੀ ਪੁਲਿਸ ਦੀਆਂ ਤੇ ਸਾਡੇ ਜਿਹੜੇ ਅਹ, ਸਾਰੇ ਆਫੀਸਰਸ ਨੇ, ਉਹ ਦਿਨ ਰਾਤ ਮਿਹਨਤ ਕਰਦੇ ਆ ਤੇ ਅਸੀਂ ਉਹਨਾਂ ਦੇ ਇਰਾਦਿਆਂ 'ਚ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੰਦੇ।
ਪੈਸੇ ਦਾ ਲੈਣ ਦੇਣ ਸਰ, ਹਵਾਲਾ ਨੈਟਵਰਕ ਕੋਈ ਲੱਗਾ ਪਤਾ ਜਿਹੜਾ ਕਿ ਪੈਸੇ ਦੇ?
ਉਹ ਵੀ ਉਹ ਵੀ ਚੱਲ ਰਿਹਾ ਜੀ ਵੀ ਕਿਸ ਤਰ੍ਹਾਂ ਪਾਕਿਸਤਾਨ ਵਾਪਸ ਜਾ ਰਿਹਾ। ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਨਾਲ ਜਲਦੀ ਸਪੇਅਰ ਸ਼ੇਅਰ ਕਰਾਂਗੇ ਸਾਰੀ ਅਸੀਂ ਗੱਲ। We are on the job.
ਠੀਕ ਹੈ।
Thank you ਜੀ।